ਜਗਾ ਸਮੱਸਿਆ ਨਜ਼ਰ ਆ ਰਹੀ ਹੈ ਇੱਕ ਤਾਂ ਉਹ ਆ ਕਿ ਲਿਫਟਿੰਗ ਥੋੜੀ ਜੀ ਸਲੋ ਚੱਲ ਰਹੀ ਆ ਜਿੰਨੀ ਹੋਣੀ ਚਾਹੀਦੀ ਆ ਉਹ ਨਹੀਂ ਆ ਉਹ ਮੈਂ ਡੀਸੀ ਸਾਹਿਬ ਨੂੰ ਵੀ ਕਿਹਾ ਸਾਰੇ ਸਰਕਾਰ ਨੂੰ ਵੀ ਕਹਿੰਦੇ ਆ ਕਿ ਭਾਈ ਇਹਨੂੰ ਲਿਫਟਿੰਗ ਇਹਨਾਂ ਦੀ ਕਿਉਂਕਿ ਆ ਹੀ ਜ਼ਿਆਦਾ ਸਭ ਤੋਂ ਕਣਕ ਐਸ ਵੇਲੇ ਆਉਣੀ ਆ 5 7 10 ਦਿਨ ਨਹੀਂ ਆਉਂਦੀ ਆ ਜੇ ਮੰਡੀ ਖਾਲੀ ਹੁੰਦੀ ਰਹੂਗੀ ਇਹ ਕੰਮ ਸਾਰਾ ਵਧੀਆ ਚੱਲ ਜਾਊਗਾ ਠੀਕ ਆ ਬਾਕੀ ਤਾਂ ਜਿੱਥੋਂ ਤੱਕ ਇਹ ਵੀ ਖਰੀਦ ਦਾ ਸਵਾਲ ਆ ਇਹ ਤਾਂ 40-50 ਸਾਲ ਤੋਂ ਯਾਰ ਪੰਜਾਬ 'ਚ ਚੱਲ ਰਹੀ ਹੈ ਝੋਨੇ ਔਰ ਕਣਕ ਦੀ ਖਰੀਦ ਇਹ ਤਾਂ ਹੋ ਹੀ ਜਾਂਦੀ ਹੈ ਇਹਦਾ ਨਹੀਂ ਸਵਾਲ ਹੈ ਸਵਾਲ ਤਾਂ ਇਹ ਹੈ ਕਿ ਜਿਹੜੀ ਉਹਦੇ ਨਾਲ ਦੇ ਮੁੱਦੇ ਨੇ ਦੂਸਰੇ ਹੁਣ ਇਹ ਲਿਫਟਿੰਗ ਦਾ ਕੰਮ ਪੰਜਾਬ ਸਰਕਾਰ ਦਾ ਕੰਮ ਹੈ ਇਹ ਕਰਾਉਣ ਉਹਨੂੰ ਔਰ ਮੰਡੀਆਂ 'ਚ ਬੰਦੇ ਭੇਜਣ ਦੇਖਣ ਕਿ ਕਹ ਪਾਈ ਕਿੱਥੇ ਫਸ ਰਿਆ ਉਹਨੂੰ ਠੀਕ ਕਰਾਈ ਚੱਲਣ ਇਹ ਇਹਨਾਂ ਦੀ ਹੁਣ ਜ਼ਿੰਮੇਵਾਰੀ ਹੈ ਪਰ ਇਹਨਾਂ ਦਾ ਬੰਦਾ ਤਾਂ ਕਿਤੇ ਨਜ਼ਰ ਮੈਂ ਕਈ ਮੰਡੀਆਂ 'ਚ ਗਿਆ ਇਹਨਾਂ ਦਾ ਤਾਂ ਬੰਦਾ ਕੋਈ ਨਜ਼ਰ ਆਉਂਦਾ ਨਹੀਂ ਮੈਨੂੰ ਨਾ ਕੋਈ ਏਜੰਸੀ ਦਾ ਬੰਦਾ ਨਾ ਤਰੋਂਦਾ ਕਿ ਕਿਸ ਤਰ੍ਹਾਂ ਮਸਲੇ ਹੱਲ ਹੋਣਗੇ ਕੀ ਕਰੂੰਗਾ ਅਜ਼ੀਮ ਮੈਂ ਤਾਂ ਗੱਲ ਕਰੂੰਗਾ ਡੀਸੀ ਸਾਹਿਬ ਨਾਲ ਗੱਲ ਕਰਾਂਗੇ ਉੱਤੇ ਸੈਕਟਰੀ ਫੂਡ ਨੂੰ ਮੈਂ ਗੱਲ ਕਰੂੰਗਾ ਸ਼ਾਮ ਨੂੰ ਕਿ ਭਾਈ ਇਹਨੂੰ ਲਿਫਟਿੰਗ ਸਭ ਜਗ੍ਹਾ ਲੋਕ ਕਹਿ ਰਹੇ ਆ ਇਹਦੀ ਲਿਫਟਿੰਗ ਤੇਜ਼ ਕਰੋ ਹਾਂਜੀ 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 ਕੀ ਹਰਪੁਰ ਮੰਡੀ ਪੂਣੀ ਬਣਾ ਰਿਹਾ ਤੇ ਡਾਇਰ ਤੇ ਹਾਂ ਹਾਂਜੀ ਉਹ ਸਾਰੀ ਲਿਫਟਿੰਗ ਨਹੀਂ ਹੋ ਰਹੀ ਉੱਥੇ ਨਹੀਂ ਨਹੀਂ ਸਭ ਜਗ੍ਹਾ ਹੀ ਆ ਮੈਂ ਕਈ ਜ਼ਿਲ੍ਹਿਆਂ ਚੋਂ ਹੋ ਕੇ ਆਇਆ ਕਈ ਜਗ੍ਹਾ ਜਾ ਕੇ ਆਇਆ ਸਭ ਜਗ੍ਹਾ ਇੱਕੋ ਹੀ ਗੱਲ ਲੋਕ ਕਹਿ ਰਹੇ ਆ ਲਿਫਟਿੰਗ ਬਹੁਤ ਸਲੋਆ ਉਹ ਪਹਿਲਾਂ ਪਿਛਲੇ ਦੋ ਤਿੰਨ ਹਲਕਿਆਂ ਚੋਂ ਆਏ ਨੇ ਹੁਣ ਸਮਰਾਲੇ ਤੋਂ ਆਏ ਨੇ ਅੱਜ ਦਿੱ ਮੀਟਿੰਗ ਰੱਖੀ ਸੀਗੀ ਸਾਰੇ ਆੜਤੀ ਸਾਰੇ ਜ਼ਿੰਮੇਦਾਰ ਇੱਥੇ ਇਕੱਠੇ ਹੋਏ ਸੀ ਉਹਨਾਂ ਦੀਆਂ ਸਮੱਸਿਆ ਸੁਣੀ ਐ ਇਸ ਤੋਂ ਬਾਅਦ ਪਮਾ ਖਾਕਟ ਸਾਡੀ ਮੀਟਿੰਗ ਉੱਥੇ ਜਾਣਾ ਉਸ ਤੋਂ ਬਾਅਦ ਇਹਨਾਂ ਨੇ ਦਰਾਹੇ ਜਾਣਾ ਸੋ ਹਰ ਜਗ੍ਹਾ ਤੇ ਜਾ ਰਹੇ ਆ ਜ਼ਿਮੀਦਾਰ ਭਰਾਵਾਂ ਦੇ ਵੀ ਰੌਣਕ ਹੋਇਆ ਦੇਖੋ ਸਾਰੇ ਜ਼ਿਮੀਦਾਰ ਭਰਾਵਾਂ ਦਾ سپورਟ ਆ ਜਿਹੜੀ ਉਹ ਅੱਜ ਕਾਂਗਰਸ ਪਾਰਟੀ ਨੂੰ ਮਿਲ ਰਹੀ ਹੈ ਕਿਉਂਕਿ ਜਿਹੜੇ ਕਿਸਾਨਾਂ ਦਾ ਤੁਸੀਂ ਦੇਖਿਆ ਕਿ ਉਹ ਸ਼ੋਭਦੀਪ ਨੂੰ ਗੋਲੀ ਮਾਰ ਕੇ ੱੱਕੇ ਨਾਲ ਆ ਕੇ ਦੂਜੀ ਸਟੇਟ ਦੀ ਸਰਕਾਰ ਨੇ ਆ ਕੇ ਮਾਰਿਆ ਅੱਜ ਕੋਈ ਪਰਚਾ ਦਰਜ ਨਹੀਂ ਹੋਇਆ ਉਹਦੇ ਤੋਂ ਕਿਸਾਨ ਬਹੁਤ ਦੁਖੀ ਨੇ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅੱਜ ਪੂਰੇ ਪੰਜਾਬ ਦੇ ਕਿਸਾਨ ਕਾਂਗਰਸ ਪਾਰਟੀ ਦੇ ਨਾਲ ਖੜੇ ਆਪ ਵਾਲੇ ਤਾਂ ਕਹਿ ਰਹੇ ਆ ਕਿ ਅਸੀਂ 1 ਕਰੋੜ ਦੀ ਰਕਮ ਦਿੱਤੀ ਆ ਉਹਨਾਂ ਦੇ ਪਰਿਵਾਰ ਨੂੰ ਤੇ ਕੀ ਰਾਸ਼ੀ ਦੇਣਾ ਵੀ ਮੈਂ ਦੇਖਦਾ ਆਪ ਵਾਲਿਆਂ ਨੂੰ ਪਹਿਲਾਂ ਉਹਨੂੰ ਇਨਸਾਫ ਦੇਣਾ ਚਾਹੀਦਾ ਸੀ ਨਾ ਕਿ ਰਾਸ਼ੀ ਦੇਣ ਪਹੁੰਚ ਗਏ ਤਾਂ ਫਸੇ ਹੋਇਆ ਨੇ ਦਿੱਤੀ ਹੈ ਜਿਹੜੇ ਬੰਦੇ ਇੱਕ ਨੌਜਵਾਨ ਮੁੰਡਾ 22 23 ਸਾਲ ਦਾ ਜਿਹੜੇ ਮਾਪਿਆਂ ਦਾ ਮਾਰਤਾ ਰਾਸ਼ੀ ਦੇ ਕੇ ਮਸਲਾ ਸੋਲਵ ਹੋ ਜਾਊਗਾ ਉਹ ਕਾਰਵਾਈ ਕਰ ਨਹੀਂ ਸਕੇ ਘਰਲੇ ਮਿਲੇ ਆਪਣੀ ਖੇਡ ਖੇਡਦੇ ਨੇ ਪਰ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਭਾਜਪਾ ਵਾਲੇ ਮੈਨੀਫੈਸਟੋ ਤੇ ਸਵਾਲ ਚੱਕ ਰਹੇ ਨੇ ਕਿ ਮਿਨੋਰੀਟੀ ਨੂੰ ਲੈ ਕੇ ਵੀ ਇੱਕੋ ਬਿਆਨ ਜਿਹੜਾ ਮੋਦੀ ਦਾ ਵੀ ਆਇਆ। ਉਹ ਦੇਖੋ ਕੋਈ ਐਸਾ ਨਹੀਂ ਜਿਹੜਾ ਚੋਣ ਮੈਨੀਫੈਸਟੋ ਆ ਬਹੁਤ ਅੱਛਾ ਦਿੱਤਾ। ਅਜਿਕੇ ਆ ਕਿਸਾਨਾਂ ਵਾਸਤੇ ਐਮਐਸਪੀ ਚੋਣ ਮੈਨੀਫੈਸਟੋ ਚ ਲਿਖੀ ਆ ਕਿ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਐਮਐਸਪੀ ਦੇਵਾਂਗੇ। ਆ ਜਿਹੜੇ ਆਮ ਪਾਰਟੀ ਨੇ ਕਿਹਾ ਸੀ 100000 ਰੁਪਿਆ ਤੁਸੀਂ ਦੱਸੋ ਕਿ ਕੋਈ 1000 ਰੁਪਿਆ ਦੋ ਸਾਲ ਨਿਕਲ ਕੇ ਮਿਲਿਆ? ਪਰ ਕਾਂਗਰਸ ਸਰਕਾਰ ਨੇ ਕਿਹਾ 85000 85000 85000 ਇੱਕ ਪਰਿਵਾਰ ਦੀ ਕੇਂਦਰ ਆਪਣੇ ਸਾਡੀ ਪਾਰਟੀ ਕਾਂਗਰਸ ਪਾਰਟੀ ਕਿ 85000 ਰੁਪਏ ਸੀ ਇੱਕ ਮੁਖੀ ਮਹਿਲਾ ਨੂੰ ਜਿਹੜਾ ਆ ਉਹ ਸਾਲ ਆਪਣਾ ਹਰ ਮੰਥ ਲਈ ਦਮਾ। ਸੋ ਕਾਂਗਰਸ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ ਇਹ ਨਾ ਵਰਗ ਨਹੀਂ ਹੈਗਾ ਕਿ ਝੂਠ ਬੋਲ ਕੇ ਵੋਟਾਂ ਲੈ ਜਾਓ। ਔਰ ਬਾਅਦ ਦੇ ਵਿੱਚ ਲੋਕ ਬਚਾਰੇ ਦੇਖਦੇ ਰਹਿੰਦੇ ਕਿ ਸਾਡੇ ਨਾਲ ਠੱਗਿਆ। ਪਹਿਲਾਂ ਵੀ ਤਸਿਲਦਾਰ ਨਾਲ ਮੀਟਿੰਗ ਹੋਈ ਆਰਦੀਆਂ ਦੀ ਕਿ ਐਫਸੀਆਈ ਬੰਦੇ ਜਿਹੜੇ ਪੁਰਾਣੇ ਜਿਹੜੇ ਪੈਂਡਿੰਗ ਪੈਸੇ ਨੇ ਉਹ ਨਹੀਂ ਹੁੰਦੇ ਤਾਂ ਬੰਦੇ। ਉਸ ਬਸਿਆਂ ਨੇ ਦੱਸਿਆ ਨੇ ਡਾਕਟਰ ਸਾਹਿਬ ਨੂੰ ਅੱਜ ਐਸਆਈ ਨੇ ਮੈਂ ਡੀਸੀ ਸਾਹਿਬ ਨੇ ਨੋਟਿਸ ਲਿਆਵਾਂਗੇ ਜੀ ਉਹਨਾਂ ਨੂੰ ਹਾਂ ਸਮੱਸਿਆ ਦਾ ਹੱਲ ਕਰੋ। ਬੜੀਆਂ ਸਮੱਸਿਆ ਜੇ ਇਹ ਤਾਂ ਕੱਲੇ ਬਿਆਨ ਦਿੰਦੇ ਨੇ ਜੀ ਅਸੀਂ ਮਸਲੇ ਹੱਲ ਕਰ ਲਏ ਬੜੀ ਸਮੱਸਿਆ ਜੇ ਲੋਕਾਂ ਦੀਆਂ ਡਾਕਟਰ ਸਾਹਿਬ ਨੇ ਡੀਸੀ ਸਾਹਿਬ ਨਾਲ ਗੱਲ ਧਿਆਨ ਚ ਲਿਆ ਕਿ ਉਹਨਾਂ ਨੂੰ ਅਸੀਂ ਹੱਲ ਕਰਾਵਾਂ। ਡਾਕਟਰ ਸਾਹਿਬ ਨੂੰ ਜ਼ਿਆਦਾ ਪਤਾ ਨਹੀਂ ਕਿਉਂਕਿ ਇਹ ਬਹੁਤ ਉੱਚ ਅਹੁਦਿਆਂ ਤੇ ਰਹੇ ਆ ਸਰਕਾਰ 'ਚ ਐਫਸੀਆਈ ਦੇ ਹੈੱਡ ਰਹੇ ਆ। ਇਹਨਾਂ ਨੂੰ ਪਤਾ ਵੀ ਕਿਵੇਂ ਮਸਲੇ ਹੱਲ ਕਰਾਉਣੇ ਕਿਹੜੇ-ਕਿਹੜੇ ਬਦੋਂ ਸੂਲਤਾਂ ਨੇ ਕਿਹੜੀਆਂ ਹੁਣ ਬੰਦ ਰੋ ਸਾਡੇ 25 ਸਾਲਾਂ ਤੋਂ ਲੇਬਰ ਦੇ ਪੈਸੇ ਕੱਟੇ ਜਾਂਦੇ ਐਫਸੀਆਈ ਪੈਸੇ ਨਹੀਂ ਦੇ ਰਹੇ ਇਹਨਾਂ ਨੂੰ ਸਭ ਕੁਝ ਪਤਾ ਹੁਣ ਜੋ ਲਿਫਟਿੰਗ ਦੀ ਪ੍ਰੋਬਲਮ ਆ ਉਹ ਵੀ ਪਹਿਲਾਂ ਟੈਂਡਰ ਹੋਣਾ ਚਾਹੀਦਾ ਕਿਉਂਕਿ ਉੱਪਰ ਮੌਸਮ ਦੇ ਡੇਲੀ ਆਉਂਦਾ ਫਲਾਣੇ ਤੋਂ ਘੜੇ ਪੈ ਕੇ ਫਲਾਣੇ ਤੋਂ ਬੈਗੇ ਇਹਦੇ ਪਾਸੇ ਸਾਨੂੰ ਐਮਪੀ ਚਾਹੀਦਾ ਪੜਿਆ ਲਿਖਿਆ ਸਾਨੂੰ ਮਾਰਗ ਤੇ ਭੋਗ ਤੇ ਜਾਂ ਸਾਡੇ ਵਿਆਹਾਂ ਤੇ ਆਉਣ ਵਾਲੇ ਐਮਪੀ ਨਹੀਂ ਚਾਹੀਦੇ ਜਿਹੜੇ ਡਵੈਲਪਮੈਂਟ ਕਰਾਉਣ ਜਿਨ੍ਹਾਂ ਨੂੰ ਪਤਾ ਹੈ ਇਹਨਾਂ ਨੇ ਕਈ ਇਲਾਕਿਆਂ 'ਚ ਮੈਂ ਜਾਂਦਾ ਰਹਿਣਾ ਸਾਰੇ ਹਰੜਾ ਸਾਹਿਬ ਹਨੇ ਹੋਰ ਸੜਕਾਂ ਚੌੜੀਆਂ ਕਰਾਈਆਂ ਨੇ ਜਿਹੜੀਆਂ ਸੈਂਟਰ ਤੋਂ ਹੋਣੀਆਂ ਸੀਗੀਆਂ ਇੱਥੋਂ ਨਹੀਂ ਹੋਣੀਆਂ ਸਾਨੂੰ ਇਹੋ ਜਿਹਾ ਚਾਹੀਦਾ ਕੋਈ ਇੱਕ ਮਸਲਾ ਸਭ ਜ਼ਿੰਮੇਵਾਰਾਂ ਦਾ ਨਹੀਂ ਹੈ ਹੋਰ ਸਾਰੇ ਸਮਾਜ ਦੇ ਮਸਲੇ ਨੇ ਰਾਹੋਂ ਰੋਡ ਦਾ ਮਸਲਾ ਚਿਕਦਾ ਉਹ ਸੈਂਟਰ ਤੋਂ ਪੈਸੇ ਆਉਣਾ ਸੀ ਹੁਣ ਸਾਡੇ ਵਰਕਰਾਂ ਦੀ ਇਹ ਹੈਗੀ ਬਾਜਵਾ ਸਾਹਿਬ ਦੀ ਹੈ ਮਾਦਾ ਵੀ ਉਹਨੂੰ ਲੋਕਾਂ ਤੱਕ ਪਹੁੰਚਾਈ ਹੈ ਵੀ ਇਹ ਇਹਨਾਂ ਨੇ ਲਿਆ ਕੇ ਦਿੱਤੇ ਪੈਸੇ ਪੰਜਾਬ ਸਰਕਾਰ ਨੇ ਸ਼ੁਰੂ ਕਰਾ ਰੇ ਕ੍ਰੈਡਿਟ ਤਾਂ ਹਰ ਕੋਈ ਲੈ ਰਿਆ ਕ੍ਰੈਡਿਟ ਹਰ ਕੋਈ ਲੈ ਰਿਆ ਪਰ ਕੰਮ ਕਿੱਥੋਂ ਪੈਸੇ ਲੈਣੇ ਕਿਵੇਂ ਲਿਆਉਣੇ ਇਹ ਕੋਈ ਟ੍ਰਿਕਾ ਹੁੰਦਾ ਠੀਕ ਹੈ ਸਾਹਮਣੇ ਦਾ ਮੈਨੂੰ ਲਿਖੀ ਆ ਉਹਨਾਂ ਨੂੰ ਕੋ ਚਿੱਠੀ ਦਿਖਾਓ ਕੇਂਦਰ ਸਰਕਾਰ ਦੀ ਮੈਂ ਤਾਂ ਇੱਥੇ ਜਾਰੀ ਕੀਤੀ ਸੀ ਪ੍ਰੈਸ ਨੂੰ ਹਾਂਜੀ ਧੰਨਵਾਦ ਜੀ ਐਸੋਸੀਏਸ਼ਨ ਵੱਲੋਂ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੇ ਸਾਡੇ ਨਾਲ ਪਿਛਲੇ 5 ਸਾਲ ਦੇ ਕਾਰਜਕਾਲ ਦੌਰਾਨ ਸਾਡੀਆਂ ਆੜਤੀਆਂ ਦੀਆਂ ਕਿਸਾਨਾਂ ਦੀਆਂ ਸਾਰੀਆਂ ਸਮੱਸਿਆਵਾਂ ਮਿੱਝੀ ਤੌਰ ਤੇ ਦਿਲਚਸਪੀ ਲੈ ਕੇ ਹੱਲ ਕੀਤੀਆਂ ਨੇ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਨ ਲਈ ਤੇ ਵੋਟਾਂ ਵਿੱਚ ਉਹਨਾਂ ਦੀ ਸਪੋਰਟ ਕਰਨ ਲਈ ਉਹਨਾਂ ਨੂੰ ਆਸ਼ਵਾਸ਼ਣ ਦਿੱਤਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅਗਲੀ ਵਾਰ ਉਹ ਸਾਡੇ ਐਮਪੀ ਬਣੇ ਇਹ ਜੋ ਅੱਜ ਮੀਟਿੰਗ ਹੋਈ ਹੈ ਅਸੀਂ ਸਭ ਨਾਲ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕੀਤਾ ਜੋ ਹਰ ਪਲ ਹਰ ਸੀਜ਼ਨ ਸਾਡੇ ਨਾਲ ਖੜਦੇ ਰਹੇ ਆ ਇਹਨਾਂ ਨੇ ਅਸੀਂ ਚਾਹੇ ਕਾਲ ਕੀਤੀ ਹੈ ਚਾਹੇ ਮੈਸੇਜ ਕੀਤਾ ਉੱਤੇ ਸਾਡੇ ਮੰਡੀ ਦੇ ਮਸਲੇ ਹੱਲ ਕਰਦੇ ਰਹੇ ਕਿਉਂਕਿ ਸਭ ਨੂੰ ਪਤਾ ਹੈ ਇੱਕ ਫੜੇ ਲਿਖੇ ਤੇ ਅਫਸਰ ਰਹੇ ਨੇ ਤੇ ਐਫਸੀਆਈ ਦੇ ਰਹੇ ਨੇ ਉਹ ਉਹਨਾਂ ਨੂੰ ਪਤਾ ਵਾ ਕਿਸ ਤੋਂ ਕਿਵੇਂ ਕੰਮ ਲੈਣਾ ਅਸੀਂ ਸਾਨੂੰ ਪਹਿਲਾਂ ਇਹ ਪ੍ਰੋਗਰਾਮ ਤਾਂ ਇਸ ਲਈ ਰੱਖਿਆ ਗਿਆ ਸੀ ਉਹਨਾਂ ਦਾ ਧੰਨਵਾਦ ਕਰਨ ਲਈ ਜੋ ਪਿਛਲੇ 5 ਸਾਲੇ ਉਹਨਾਂ ਨੇ ਸਾਡੀ ਸਮੱਸਿਆਵਾਂ ਦਾ ਨਿੱਜੀ ਤੌਰ ਤੇ ਹੱਲ ਕੀਤਾ ਤੇ ਇਹਨਾਂ ਸਭ ਜਿਹੜੇ ਐਫਸੀਆਈ ਦੇ ਐਫੀਪੀਐਫ ਨੂੰ ਲੈ ਕੇ ਕਿਹੜੇ ਕਿਹੜੇ ਪੈਸੇ ਪੈਂਡਿੰਗ ਨੇ ਜਾਂ ਉਹਦੇ ਬਾਰੇ ਕੀ ਕਹਿੰਦੇ ਡਾਕਟਰ ਉਸ ਬਾਰੇ ਗੱਲ ਕੀਤੀ ਗਈ ਹੈ ਉਹਨਾਂ ਨੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਲੋਕ ਸਭਾ 'ਚ ਵੀ ਇਸ ਬਾਰੇ ਮੁੱਦਾ ਚੁੱਕਿਆ ਸੀ ਇਹ ਮੁੱਦੇ ਚੁੱਕੇ ਪਰ ਹੁਣ ਸਰਕਾਰ ਦੀ ਜੋ ਨੀਤੀਆਂ ਨੇ ਹੁਣ ਜਦ ਤੱਕ ਕਾਂਗਰਸ ਸਰਕਾਰ ਨਹੀਂ ਆਂਦੀ ਉਦੋਂ ਤੱਕ ਉਹ ਵੀ ਹੱਲ ਨਹੀਂ ਕਰ ਸਕਦੇ ਉਹ ਆਵਾਜ਼ ਚੱਕਦੇ ਨੇ ਪਰ ਆਵਾਜ਼ ਅਨਸੂਣੀ ਕਰ ਦਿੱਤੀ ਜਾਂਦੀ ਆ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਵੀ ਕਾਂਗਰਸ ਦੀ ਸਰਕਾਰ ਆਊ ਤਾਂ ਡਾਕਟਰ ਅਮਰ ਸਿੰਘ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਾ ਦੇ ਲਿਫਟਿੰਗ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨਹੀਂ ਕੀਤੇ ਲਿਫਟਿੰਗ ਦਾ ਤੁਸੀਂ ਜਿਸ ਤਰ੍ਹਾਂ ਦੇਖ ਸਕਦੇ ਹੋ ਬਹੁਤ ਬੁਰਾ ਹਾਲ ਹੈ ਜਿਵੇਂ ਇਹਨਾਂ ਨੇ ਨਵਾਂ ਸੈਲੋ ਸਿਸਟਮ ਸ਼ੁਰੂ ਕੀਤਾ ਹੈ ਉਸ ਕਰਕੇ ਤੁਸੀਂ ਲਿਫਟਿੰਗ ਦਾ ਦੇਖ ਸਕਦੇ ਹੋ ਜਦ ਕਿ ਕਣਕ ਦੇ ਸੀਜ਼ਨ 'ਚ ਕਦੀ ਵੀ ਇਤਨਾ ਨਹੀਂ ਹੋਇਆ ਸੀ ਵੀ ਇੰਨੇ ਢੇਰ ਲੱਗੇ ਪਰ ਇਸ ਵਾਰ ਇਨਾ ਬੁਰਾ ਹਾਲ ਹੈ ਵੀ ਲਗਾਤਾਰ 3 ਦਿਨ ਹੋ ਚੁੱਕੇ ਨੇ ਕੋਈ ਲਿਫਟਿੰਗ ਨਹੀਂ ਹੋਈ ਸਾਰਾ ਮਾਲ ਤੁਸੀਂ ਪਿੱਛੇ ਦੇਖ ਸਕਦੇ ਹੋ ਮੰਡੀ ਚ ਕੀ ਬੁਰਾ ਹਾਲ ਟੈਂਡਰ ਵਗੈਰਾ ਹੋਏ ਨੇ ਇਸ ਵਾਰ ਸਭ ਕੁਝ ਜੋ ਪੁਰਾਣੇ ਟੈਂਡਰ ਸੀ ਉਹਨਾਂ ਨੂੰ ਹੀ ਰੀਨਿਊ ਕਰਕੇ ਫਿਰ ਉਹਨਾਂ ਨੂੰ ਹੀ ਦੇ ਦਿੱਤਾ ਗਿਆ ਪਰ ਉਸ ਚ ਜੋ ਹੈ ਉੱਥੇ ਜੋ ਲਾਂਡ ਦੇ ਸਾਧਨ ਨਹੀਂ ਨਾ ਹੋਣ ਕਰਕੇ ਸਭ ਨਾਲ ਵੱਡੀ ਦਿੱਕਤ ਹੈ ਇਹ ਤੇ ਯੂਨੀਨਾਂ ਵੀ ਤੰਗ ਨੇ ਕਿਉਂਕਿ ਜਦੋਂ ਟਰੱਕ ਜਾਂਦੇ ਆ ਉੱਥੇ ਪ੍ਰੋਪਰ ਨਾ ਕੋਈ ਗ੍ਰਗ ਪ੍ਰਬੰਧ ਨਹੀਂ ਉਸ ਕਰਕੇ ਬਹੁਤ ਦਿੱਕਤ ਆ ਰਹੀ ਹੈ ਮੌਸਮ ਦਾ ਵੀ ਕੋਈ ਹੈ ਨਹੀਂ ਮੌਸਮ ਦਾ ਕੋਈ ਇਹ ਜਹ ਹਜੇ ਤੱਕ ਇਫੈਕਟ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਜਿਸ ਕਰਕੇ ਇਸ ਚੀਜ਼ ਚ ਰੋਕ ਲੱਗੀ ਹੈ ਬਾਕੀ ਮੌਸਮ ਦੇ ਆਧਾਰ ਤੇ ਆਪਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਫਸਲਾਂ ਤਾਂ ਆਲਮੋਸਟ ਪੱਕ ਚੁੱਕੀਆਂ ਨੇ ਜਿਸ ਕਰਕੇ ਮੌਸਮ ਦਾ ਕੋਈ ਇਫੈਕਟ ਨਹੀਂ ਪਵੇਗਾ ਜਿਹੜੀ ਐਫਸੀਆਈ ਜਾਂ ਇਨਸਪੈਕਟਰ ਨੇ ਜਿਹੜਾ ਉਹਨਾਂ ਵੱਲੋਂ ਪਾਸ ਨੇ ਜਿਹੜੇ ਆ ਜਾਂ ਨਮੀ ਦੀ ਮਾਤਰਾ ਇਹ ਕਿਸ ਤਰ੍ਹਾਂ ਦੇਖ ਰਹੇ ਹਾਂ ਹਾਂਜੀ ਜੋ ਨਮੀ ਦੀ ਮਾਤਰਾ ਹੈ ਉਹ ਪੁਰਾਣੀ ਚੱਲਦੀ ਆ ਰਹੀ ਹੈ 12% ਉਸੇ ਦੇ ਅਕੋਰਡਿੰਗ ਹੀ ਉਹ ਪਰਚੇਸ ਕਰ ਰਹੇ ਨੇ ਹਜੇ ਤੱਕ FCI ਵੱਲੋਂ ਕੋਈ ਇਹੋ ਜੀ ਸਾਨੂੰ ਪ੍ਰੋਬਲਮ ਨਹੀਂ ਆਈ ਪਰ ਜੋ ਮੇਨ ਪ੍ਰੋਬਲਮ ਹੈ ਉਹ ਲਿਫਟਿੰਗ ਦੀ ਆ ਰਹੀ ਉਸ ਤੋਂ ਬਿਨਾਂ ਕੋਈ ਪ੍ਰੋਬਲਮ ਨਹੀਂ